ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤੇਈ ਕੁੰਡੇ ਪਾਏ ਆ ਜੀ। ਤੇਈ ਕੁੰਡੇ ਪਾ ਕੇ ਆਪਾਂ ਦੋ ਤਿੰਨ ਸਿਲਾਈਆਂ ਇਸ ਤਰ੍ਹਾਂ ਬਣਾ ਲਈਆਂ। ਥੋੜ੍ਹਾ ਜਿਹਾ ਇੰਨਾ ਕੁ ਬਣਾਇਆ ਆਪਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਸੌਖਾ ਵੀ ਬਹੁਤ ਹੈ ਤੇ ਸੋਹਣਾ ਵੀ ਬਹੁਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ subscribe, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ। ਲਓ ਜੀ, ਆਪਾਂ ਇੱਕ ਕੁੰਡਾ ਤਾਰ ਲਿਆ। ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ। ਇੱਥੇ ਆਪਾਂ ਆਹ ਕੁੰਡਾ ਥੋੜ੍ਹਾ ਜਿਹਾ ਲੂਜ਼ ਕਰਾਂਗੇ ਤੇ ਦੋਵਾਂ ਦਾ ਇੱਕ ਬਣਾਵਾਂਗੇ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾਤਾ। ਇੱਕ ਕੁੰਡਾ ਆਪਣੇ ਕੋਲੇ, ਇਹਦੇ ਤੋਂ ਆਪਾਂ ਬਣਾਵਾਂਗੇ ਜੀ ਸੱਤ ਕੁੰਡੇ। ਤਿੰਨ, ਚਾਰ, ਪੰਜ, ਛੇ ਤੇ ਇੱਕ ਸੱਤ। ਸੱਤ ਕੁੰਡੇ ਬਣਾ ਲਏ ਜੀ ਇੱਥੇ ਆਪਾਂ। ਫਿਰ ਆਪਾਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ ਬਣਾ ਕੇ ਫਿਰ ਆਪਾਂ ਦੋਵਾਂ ਦਾ ਇੱਕ ਕਰਾਂਗੇ ਇਸ ਤਰ੍ਹਾਂ। ਇੱਕ ਕੁੰਡੇ ਤੋਂ ਆਪਾਂ ਫਿਰ ਸੱਤ ਕੁੰਡੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡੇ ਬਣਾ ਕੇ ਫਿਰ ਆਪਾਂ ਕੁੰਡਾ ਉਲਟਾ ਕੇ ਦੋਵਾਂ ਦਾ ਇੱਕ ਕਰਾਂਗੇ। ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਣੇ ਕੋਲੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ ਲਾਸਟ ਵਾਲਾ। ਉਲਟੀ ਸਾਈਡ ਹੈ ਜੀ। ਇੱਕ ਕੁੰਡਾ ਤਾਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਤੇ ਹੁਣ ਆਹ ਬਾਕੀ ਦੇ ਕੁੰਡੇ ਆਪਣੇ ਕੋਲੇ ਹੈਗੇ ਜੀ। ਇਹ ਇੱਕ ਕੁੰਡਾ ਜਿਹੜਾ ਆਪਾਂ ਦੋਵਾਂ ਦਾ ਇੱਕ ਕੀਤਾ ਸੀਗਾ ਉਹ, ਤੇ ਸੱਤ ਕੁੰਡੇ ਆਪਾਂ ਜਿਹੜੇ ਇੱਕ ਕੁੰਡੇ ਤੋਂ ਬਣਾਏ ਆ। ਹੁਣ ਨੌ ਕੁੰਡੇ ਆਪਾਂ ਸਿੱਧੇ, ਆਹ ਸੌਰੀ, ਉਲਟੇ ਬਣਾ ਲਵਾਂਗੇ।
ਇੱਧਰੋਂ ਵੀ ਆਪਣਾ ਦੋਵਾਂ ਦਾ ਇੱਕ ਕੀਤਾ ਜਿਹੜਾ ਉਹ ਕੁੰਡਾ ਆ ਗਿਆ ਜੀ। ਤਿੰਨ ਕੁੰਡੇ ਆਹ ਦੇਖੋ ਜੀ, ਦੋ ਚਾਰ ਛੇ ਅੱਠ ਨੌ, ਪੰਜ ਕੁੰਡੇ ਉਲਟੇ ਸਿੱਧੇ, ਸੌਰੀ ਉਲਟੀ ਸਿਲਾਈ 'ਚ ਉਲਟੇ ਹੀ ਨਿਕਲ ਜਾਂਦੇ ਆ ਜੀ ਮੂੰਹ 'ਚੋਂ। ਨੌ ਕੁੰਡੇ ਫਿਰ ਉਲਟੇ, ਤਿੰਨ ਕੁੰਡੇ ਸਿੱਧੇ। ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਸਿੱਧੇ ਪਾਸੇ ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਇੱਥੇ ਉਲਟੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਾਂਗੇ। ਹੁਣ ਜਿਹੜਾ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਹ ਨਾਲ ਲਵਾਂਗੇ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਆਪਾਂ ਇੱਥੇ ਦੋਵਾਂ ਦਾ ਇੱਕ ਕੀਤਾ ਜੀ, ਜਿਹੜੇ ਆਹ ਕੁੰਡੇ ਆਪਾਂ ਇਹ ਸਿੱਧੇ ਹੀ ਬਣਾਵਾਂਗੇ। ਆਪਾਂ ਪਹਿਲਾਂ ਉਲਟੇ ਬਣਾ ਲਏ ਸੀ ਪੰਜ ਕੁੰਡੇ, ਆਪਾਂ ਉਧੇੜਤੇ ਆ ਅਤੇ ਇਹ ਆਪਾਂ ਸਿੱਧੇ ਹੀ ਬਣਾਉਣੇ ਆ ਜੀ। ਸੱਤ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਵਿੱਚ, ਪੰਜ ਨਹੀਂ ਹੈਗੇ ਜੀ, ਸੱਤ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਆਹ ਇੱਕ ਕੁੰਡਾ ਆਪਾਂ ਆਹ ਦੋਵਾਂ ਦਾ ਇੱਕ ਕੀਤਾ, ਦੋ ਚਾਰ ਛੇ ਸੱਤ। ਇੱਧਰ ਫੇਰ ਆਹ ਕੁੰਡਾ ਉਲਟਾਵਾਂਗੇ, ਦੋਵਾਂ ਦਾ ਇੱਕ ਕਰ ਦਿਆਂਗੇ, ਇੱਕ ਦੋ ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ। ਇੱਥੇ ਫਿਰ ਆਪਣਾ ਡਿਜ਼ਾਈਨ ਆ ਗਿਆ, ਦੋਵਾਂ ਦਾ ਇੱਕ ਕਰਾਂਗੇ, ਸੱਤ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਅਤੇ ਆਹ ਕੁੰਡਾ ਲਵਾਂਗੇ ਨਾਲ, ਦੋਵਾਂ ਦਾ ਇੱਕ ਕਰ ਦਾਂਗੇ। ਉਲਟੀ ਸਿਲਾਈ ਬਣਾਵਾਂਗੇ ਜੇ ਆਪਾਂ ਸਿੱਧਿਆਂ 'ਤੇ ਸਿੱਧੇ ਅਤੇ ਉਲਟਿਆਂ 'ਤੇ ਉਲਟੇ, ਇਸ ਤਰ੍ਹਾਂ ਕੁੰਡੇ ਬਣਾਉਣੇ ਆ ਅਤੇ ਬਣਾ ਕੇ ਮਿਲਦੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ, ਸਿੱਧਿਆਂ 'ਤੇ ਸਿੱਧੇ, ਉਲਟਿਆਂ 'ਤੇ ਉਲਟੇ। ਅਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ। ਫਸਟ ਕੁੰਡਾ ਤਾਰਾਂਗੇ, ਇੱਕ ਕੁੰਡਾ ਬਣਾਵਾਂਗੇ ਇੱਥੇ ਆਪਾਂ ਉਲਟਾ ਜੀ, ਫਿਰ ਦੋਵਾਂ ਦਾ ਇੱਕ ਕਰ ਦਿਆਂਗੇ, ਸੱਤ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ ਜੀ।
ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ, ਇੱਧਰੋਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦੇਵਾਂਗੇ। ਇੱਥੇ ਵੀ ਇੱਕ ਕੁੰਡਾ ਉਲਟਾ ਬਣਾਵਾਂਗੇ, ਫਿਰ ਇੱਧਰੋਂ ਲਵਾਂਗੇ ਦੋ ਕੁੰਡੇ, ਦੋਵਾਂ ਦਾ ਇੱਕ, ਸੱਤ ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ। ਦੋਵਾਂ ਦਾ ਇੱਕ ਕਰਨਾ, ਉਹ ਵੀ ਆਪਾਂ ਸਿੱਧਾ ਹੀ ਕਰਨਾ ਹੈ। ਇਸ ਤਰ੍ਹਾਂ ਕੁੰਡਾ ਉਲਟਾ ਕੇ ਇੱਕ ਕੁੰਡਾ ਲਵਾਂਗੇ ਨਾਲ, ਦੋਵਾਂ ਦਾ ਇੱਕ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਸਿੱਧਾ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਸਿੱਧੇ ਪਾਸੇ ਆ ਕੇ ਆਪਾਂ ਇੱਕ ਕੁੰਡਾ ਵਾਲਾ ਤਾਰਾਂਗੇ। ਹੁਣ ਜਿਹੜਾ ਆਪਣੇ ਕੋਲ ਉਲਟਾ ਕੁੰਡਾ, ਇਹਦੇ 'ਤੇ ਆਪਾਂ ਕੁੰਡੇ ਵਧਾਉਣੇ ਹੈ। ਇਹ 'ਤੇ ਆਪਾਂ ਚਾਰ ਕੁੰਡੇ ਵਧਾਵਾਂਗੇ। ਇਸ ਤਰ੍ਹਾਂ ਵਲ ਪਾ ਕੇ ਬਣਾ ਲਏ, ਦੋ, ਤਿੰਨ ਹੋ ਗਏ। ਇੱਕ ਵਾਰੀ ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਬਣਾ ਲਵਾਂਗੇ। ਇੱਧਰ ਆਪਣਾ ਅੱਧਾ ਡਿਜ਼ਾਈਨ ਬਣੂਗਾ, ਆਪਾਂ ਤਾਂ ਚਾਰ ਕੁੰਡੇ ਹੀ ਵਧਾਉਣੇ ਆ ਜੀ। ਹੁਣ ਆਪਾਂ ਦੋ ਕੁੰਡੇ ਆ ਲਵਾਂਗੇ, ਇਹਨੂੰ ਇਸ ਤਰ੍ਹਾਂ ਉਲਟਾ ਕੇ ਕੁੰਡੇ ਨੂੰ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਲਓ ਜੀ, ਪੰਜ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਕਰ ਦਾਂਗੇ। ਇੱਕ ਕੁੰਡਾ ਆਪਣਾ, ਇਹਦੇ ਤੋਂ ਆਪਾਂ ਹੁਣ ਬਣਾਵਾਂਗੇ ਜੀ ਸੱਤ ਕੁੰਡੇ ਫਿਰ ਤੋਂ। ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਬਣ ਗਏ ਆਪਣੇ। ਫਿਰ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਇੱਧਰੋਂ ਦੋਵਾਂ ਦਾ ਇੱਕ ਕਰ ਦਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਰਨਾ ਆਪਾਂ। ਇੱਕ ਕੁੰਡਾ ਇਹਦੇ ਤੋਂ ਫਿਰ ਆਪਾਂ ਚਾਰ ਕੁੰਡੇ ਬਣਾ ਲੈਣੇ ਆ। ਉਲਟੀ ਸਿਲਾਈ ਆਪਾਂ ਫਿਰ ਬਣਾ ਕੇ ਮਿਲਦੇ ਹਾਂ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਤੇ ਹੁਣ ਦੇਖੋ ਜੀ, ਆਪਾਂ ਬਣਾਵਾਂਗੇ ਇੱਕ ਕੁੰਡਾ ਆਪਾਂ ਤਾਰਿਆ, ਇੱਕ, ਦੋ, ਤਿੰਨ ਤੇ ਚਾਰ। ਆਹ ਕੁੰਡਾ ਛੱਡ ਕੇ ਆਪਾਂ ਚਾਰ ਕੁੰਡੇ ਬਣਾ ਲਏ। ਹੁਣ ਆਪਾਂ ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ, ਜਿਹੜਾ ਆਪਾਂ ਆਹ ਇੱਕ ਉਲਟਾ ਕੁੰਡਾ ਬਣਾਇਆ ਇਹ ਲਵਾਂਗੇ ਨਾਲ, ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇੱਧਰੋਂ ਦੋਵਾਂ ਦਾ ਇੱਕ ਕਰਨਾ, ਇਸ ਤਰ੍ਹਾਂ ਸਿਲਾਈ ਪਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਲੈ ਲੈਣਾ, ਆਹ ਇੱਕ ਨਾਲ ਉਲਟਾ, ਦੋਵਾਂ ਦਾ ਇੱਕ। ਹੁਣ ਆਪਾਂ ਸੱਤ ਕੁੰਡੇ ਇੱਥੇ ਉਲਟੇ ਬਣਾ ਲੈਣੇ, ਹਾਂ ਸੌਰੀ ਸਿੱਧੇ ਬਣਾ ਲੈਣੇ। ਫਿਰ ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇਹਦੇ ਵੀ ਆਪਾਂ ਨਾਲ ਉਲਟਾ ਕੁੰਡਾ ਲੈ ਲੈਣਾ ਇੱਕ ਪੰਜਾਂ ਚੋਂ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦਾਂਗੇ। ਲਾਸਟ ਦੇ ਆਪਣੇ ਜਿਹੜੇ ਕੋਲ ਹੈਗੇ, ਆਪਣੇ ਕੋਲੇ ਚਾਰ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਸਿੱਧੇ ਪਾਸੇ ਆ ਗਏ। ਇੱਕ ਕੁੰਡਾ ਉਤਾਰਿਆ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ। ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਉਲਟਾਵਾਂਗੇ, ਅਗਲਾ ਕੁੰਡਾ ਨਾਲ ਲਵਾਂਗੇ, ਦੋਵਾਂ ਦਾ ਇੱਕ ਕਰ ਦਿਆਂਗੇ, ਇੱਕ ਕੁੰਡਾ ਉਲਟਾ, ਫਿਰ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦਿਆਂਗੇ। ਸੱਤ ਕੁੰਡੇ ਸਿੱਧੇ ਬਣਾ ਲਵਾਂਗੇ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਤੇ ਜਲਦੀ ਵੀ ਬਹੁਤ ਬਣਦਾ। ਆਪਾਂ ਫਿਰ ਦੋਵਾਂ ਦਾ ਇੱਕ ਕਰਾਂਗੇ ਇਸ ਤਰ੍ਹਾਂ। ਜਿਹੜੇ ਆਪਾਂ ਵਿੱਚ ਪੰਜ ਕੁੰਡੇ ਉਲਟੇ ਬਣਾਏ ਸੀ, ਉਹ ਆਪਾਂ ਇਸ ਤਰ੍ਹਾਂ ਕਰਦੇ ਘਟਾਉਂਦੇ ਜਾਣਾ। ਸੱਤ ਕੁੰਡੇ ਆਪਾਂ ਇਕੱਠੇ ਵਧਾ ਲੈਣੇ ਆ, ਫਿਰ ਆਪਾਂ ਇੱਕ ਇੱਕ ਕਰਕੇ ਦੋਨਾਂ ਸਾਈਡਾਂ ਤੋਂ ਘਟਾਉਂਦੇ ਜਾਣਾ। ਤੇ ਲਓ ਜੀ, ਆਪਾਂ ਇੱਕ ਇੱਕ ਪੱਤੀ ਆਪਣੀ ਦੇਖੋ ਬਣ ਗਿਆ ਇੱਕ ਇੱਕ ਡਿਜ਼ਾਈਨ। ਤੇ ਹੁਣ ਆਪਾਂ ਇੱਥੇ ਫੇਰ ਜਿਵੇਂ ਫਸਟ ਸਿਲਾਈ ਇੱਥੋਂ ਬਣਾਈ ਸੀ ਸ਼ੁਰੂ ਤੋਂ, ਆਹ ਵਾਲੀ, ਇੱਥੇ ਆਪਾਂ ਇੱਕ ਕੁੰਡਾ ਆਹ ਉਤਾਰ ਕੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ, ਦੋਵਾਂ ਦਾ ਇੱਕ ਇਸ ਕੁੰਡੇ ਤੇ, ਫਿਰ ਆਪਾਂ ਇੱਕ ਤੋਂ ਸੱਤ ਬਣਾ ਲੈਣੇ ਆ। ਤੇ ਆਹ ਕੁੰਡੇ ਆਪਾਂ ਇੱਧਰ ਨੂੰ ਘਟਾਉਂਦੇ ਜਾਣਾ, ਆਹ ਇੱਧਰ ਨੂੰ ਘਟਾਉਣਾ ਘਟਾਉਣੇ ਆ, ਆਹ ਇੱਧਰ ਨੂੰ, ਫਿਰ ਇੱਥੇ ਸੱਤ ਬਣਾ ਲਵਾਂਗੇ, ਦੋ ਇੱਧਰ ਨੂੰ ਇਸ ਤਰ੍ਹਾਂ ਘਟਾ ਦੇਵਾਂਗੇ, ਤਿੰਨ ਫਿਰ ਉਲਟੇ ਬਣਾ ਲਾਂਗੇ। ਨੀਚੇ ਵਾਲਾ ਡਿਜ਼ਾਈਨ ਹੈ ਜਿਹੜਾ ਉਹ ਇੱਥੇ ਸਟਾਰਟ ਹੋ ਜਾਊਗਾ। ਤੇ ਇਸ ਤਰ੍ਹਾਂ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਬਣਿਆ ਇਹ। ਉਲਟੀ ਸਾਈਡ ਤੇ ਇਸ ਤਰ੍ਹਾਂ।
ਚਲੋ ਜੀ, ਜ਼ਰੂਰ ਟਰਾਈ ਕਰਿਓ। ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ subscribe ਜ਼ਰੂਰ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।